ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਵਾਂ ਸਾਲ ਵਾਹਿਗੁਰੂ ਜੀ ਕੀ ਫਤਿਹ। ਤੇ ਨਵਾਂ ਸਾਲ ਜਿਹੜਾ ਚੜ੍ਹਨ ਵਾਲਾ ਆ ਤੇ ਦੋ ਹਜ਼ਾਰ ਤੇਈ ਜਿਹੜਾ ਕੁਛ ਹੀ ਘੰਟਿਆਂ 'ਚ ਨਿਕਲ ਜਾਣਾ। ਜਿੰਨੇ ਚਿਰ ਨੂੰ ਤੁਹਾਨੂੰ ਵਲੌਗ ਵੇਖਣ ਨੂੰ ਮਿਲਣਾ, ਓਨੇ ਚਿਰ ਨੂੰ ਹੋਰ ਟਾਈਮ ਹੋ ਜਾਣਾ। ਸੋ ਅੱਜ ਹੈਗਾ ਜੀ ਸਾਲ ਦਾ ਦੋ ਹਜ਼ਾਰ ਤੇਈ ਦਾ ਲਾਸਟ ਡੇ ਤੇ ਅਸੀਂ ਸਾਰੇ ਚੱਲੇ ਹਾਂ ਗੁਰਦੁਆਰਾ ਸਾਹਿਬ, ਤੇ ਜਦੋਂ ਘਰ ਨੂੰ ਅਸੀਂ ਵਾਪਸ ਆਉਣਾ ਉਦੋਂ ਦੋ ਹਜ਼ਾਰ ਚੌਵੀ ਹੋ ਜਾਣਾ। ਸੋ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਸਭ ਦਾ ਜਿਹੜਾ ਨਵਾਂ ਸਾਲ ਬਹੁਤ ਵਧੀਆ ਚੜ੍ਹੇ, ਸਭ ਨੂੰ ਤੰਦਰੁਸਤੀ ਬਾਬਾ ਜੀ ਬਖਸ਼ਣ, ਨਾਮਦਾਨ ਸੇਵਾ ਸਿਮਰਨ ਬਖਸ਼ਣ ਤੇ ਤੁਹਾਡੇ ਪੈਰਾਂ ਪਿੱਛੇ ਸਾਨੂੰ ਵੀ ਬਖਸ਼ਣ। ਤੇ ਤੰਦਰੁਸਤੀ ਜਿਹੜੀ ਸਭ ਤੋਂ ਵੱਡੀ ਨਿਆਮਤ ਆ। ਸੋ ਬਾਕੀ ਇਹ ਹੈ ਕਿ ਹਰ ਸਾਲ ਦੇ ਵਿੱਚ ਕੁਝ ਕੌੜੀਆਂ, ਕੁਝ ਮਿੱਠੀਆਂ, ਕੁਝ ਕਸੈਲੀਆਂ, ਕੁਝ ਦੁੱਖ ਭਰੀਆਂ, ਕੁਛ ਖੁਸ਼ੀ ਵਾਲੀਆਂ ਜਿਹੜੀਆਂ ਸਾਡੀਆਂ ਹੈ ਨਾ ਯਾਦਾਂ ਜੁੜ ਜਾਂਦੀਆਂ ਹਰ ਸਾਲ ਦੇ ਨਾਲ। ਸੋ ਆਉਣ ਵਾਲੇ ਅਰਦਾਸ ਸਾਲ ਲਈ ਅਸੀਂ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਵਰਤਾਵੇ, ਆਪਸੀ ਪਿਆਰ ਮੁਹੱਬਤ ਜਿਹੜੀ ਆ ਸਾਰਿਆਂ ਦੇ ਵਿੱਚ, ਉਹ ਜਿਹੜੀ ਕਿ ਹੁਣ ਹੈ ਨਹੀਂ ਆ, ਵੱਡਿਆਂ ਦੀ ਰਿਸਪੈਕਟ ਕਰਨ ਦੀ, ਛੋਟਿਆਂ ਨੂੰ ਆਦਤ ਪਵੇ ਕਿ ਸਾਡੇ ਵੱਡੇ ਵੀ ਕੋਈ ਹੈਗੇ ਨੇ। ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਨਵਾਂ ਸਾਲ ਚੜ੍ਹਨ ਵਾਲਾ ਜੀ?
ਨਵਾਂ ਸਾਲ ਚੜ੍ਹਨ ਵਾਲਾ ਤੇ ਸਾਰਿਆਂ ਲਈ ਬਹੁਤ ਬਹੁਤ ਸੁੱਖੀ ਸਾਂਦੀ, ਸੁੱਖ ਸਾਂਦ ਵਾਲਾ ਚੜ੍ਹੇ ਅਤੇ ਸਾਰਿਆਂ ਨੂੰ ਖੁਸ਼ੀਆਂ ਪ੍ਰਾਪਤ ਹੋਣ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ ਅਤੇ ਨਵੇਂ ਸਾਲ 'ਤੇ ਸਾਰਿਆਂ ਦੇ ਕੰਮ ਵਧਣ ਅਤੇ ਜਿਨ੍ਹਾਂ ਦੇ ਉਹਨਾਂ ਦਾ ਦੁੱਖ ਦਲਿੱਦਰ ਹੈਗੇ ਨੇ, ਉਹ ਸਾਰਿਆਂ ਦੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਦੁੱਖ ਦਲਿੱਦਰਾਂ ਨੂੰ ਕਸ਼ਟਾਂ ਤੋਂ ਨਿਵਾਰਨ ਹੋਏ, ਨਿਵਰਤ ਹੋਣ ਅਤੇ ਮਹਾਰਾਜ ਦੇ ਅੱਗੇ ਇਹੋ ਹੀ ਤੰਦਰੁਸਤੀ ਭਰੀ ਅਰਦਾਸ ਹੈ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਨਵਾਂ ਸਾਲ ਬਹੁਤ ਬਹੁਤ ਮੁਬਾਰਕ ਹੋਵੇ।
ਲਓ ਜੀ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ ਨਵੇਂ ਸਾਲ ਤੇ?
ਕਿ ਸਾਲ ਪਤਾ ਨਹੀਂ ਲੱਗਦਾ ਕਦੋਂ ਸ਼ੁਰੂ ਹੋ ਜਾਂਦਾ, ਕਦੋਂ ਖਤਮ ਹੋ ਜਾਂਦਾ ਆ।
ਅੱਛਾ।
ਹਜੇ ਹੁਣੇ ਸ਼ੁਰੂ ਹੋ ਜਾਂਦਾ, ਹੁਣੇ ਮੁੱਕ ਜਾਂਦਾ। ਮੈਨੂੰ ਦਿਖਾਓ ਨਾ।
ਅੱਛਾ, ਹੁਣੇ ਸ਼ੁਰੂ ਹੋ ਜਾਂਦਾ। ਵਾਕਈ ਇਹ ਵੀ ਗੱਲ ਹੈਗੀ ਕਿ ਸਾਲ ਦਾ ਪਤਾ ਨਹੀਂ ਲੱਗਦਾ ਕਿ ਸਾਲ
ਪਿਛਲੇ ਸਾਲ ਰਬੀਨਾ ਦਾ ਵਿਆਹ ਕੀਤਾ ਸੀ ਤੇ ਪਤਾ ਹੀ ਨਹੀਂ ਲੱਗਾ ਕਿ ਸਾਲ ਕਿੱਧਰ ਨਿਕਲ ਗਿਆ।
ਹਾਂ ਤੇ ਇੰਝ ਲੱਗਦਾ ਕਿ ਅਜੇ ਥੋੜ੍ਹਾ ਟਾਈਮ ਹੀ ਹੋਇਆ, ਕਿ ਦੋ ਚਾਰ ਮਹੀਨੇ ਹੀ ਹੋਏ ਵਿਆਹ ਹੋਏ ਨੂੰ, ਸਾਨੂੰ ਲੱਗਦਾ ਨਹੀਂ ਕਿ ਸਾਲ ਹੋ ਗਿਆ।
ਹਾਂਜੀ।
ਸੋ ਇਹ ਹੈ ਕਿ ਸਾਲ ਤੇ ਜਿਹੜੇ ਆ ਜ਼ਿੰਦਗੀ ਦੇ ਪਤਾ ਨਹੀਂ ਲੱਗਦਾ ਕਿੱਥੇ ਜਾਣ ਡੇ ਆ, ਘਟਦੇ ਜਾਣ ਡੇ ਆ ਜ਼ਿੰਦਗੀ ਦੇ, ਹੈ ਨਾ। ਸੋ
ਬਾਕੀ ਮਹਾਰਾਜ ਸਭ ਨੂੰ ਤੰਦਰੁਸਤੀ ਬਖਸ਼ੇ, ਮੇਨ ਹੈ ਤੰਦਰੁਸਤੀ।
ਬਿਲਕੁਲ ਜੀ।
ਮਹਾਰਾਜ ਤੰਦਰੁਸਤੀ ਬਖਸ਼ੇ, ਨਾਮ ਸਿਮਰਨ ਬਖਸ਼ੇ, ਆਪਣੇ ਚਰਨਾਂ ਨਾਲ ਜੋੜ ਕੇ ਰੱਖੇ, ਭੁੱਲਾਂ ਚੁੱਕਾਂ ਦੀ ਖਿਮਾ।
ਚਲੋ ਜੀ, ਹੁਣ ਚੱਲੇ ਹਾਂ ਅਸੀਂ ਗੁਰਦੁਆਰਾ ਸਾਹਿਬ। ਆ ਜਾਓ ਮੰਮੀ। ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਜਾਣ ਉੱਥੇ ਤਿੰਨ ਦਿਨ ਦਾ, ਸਾਡੇ ਇੱਥੇ ਗੁਰਦਾਸਪੁਰ 'ਚ ਤਿੰਨ ਦਿਨ ਦਾ ਸਮਾਗਮ ਹੁੰਦਾ। ਉਬਾਸੀਆਂ ਮੈਨੂੰ ਹੁਣੇ ਹੋਣ ਲੱਗ ਪਿਆ ਕਿਉਂਕਿ ਆਪਾਂ ਫੰਕਸ਼ਨ ਅਟੈਂਡ ਕੀਤਾ ਸੀ ਅੱਜ ਤੇ ਥੱਕੇ ਜੇ ਹਾਂ, ਪਰ ਗੁਰਦੁਆਰਾ ਸਾਹਿਬ ਅਸੀਂ ਆਖਿਆ ਜ਼ਰੂਰ ਜਾਣਾ। ਤਿੰਨ ਦਿਨ ਦਾ, ਇਕੱਤੀ, ਇੱਕ ਤੇ ਦੋ ਦਾ ਪ੍ਰੋਗਰਾਮ ਹਰ ਸਾਲ ਹੀ ਹੁੰਦਾ ਤੇ ਤੁਹਾਨੂੰ ਗੁਰਦਾਸਪੁਰ ਵਾਲਿਆਂ ਨੂੰ ਤਾਂ ਪਤਾ ਹੀ ਹੋਊਗਾ ਕਿ ਹਨਾ ਉੱਥੇ ਬਥਾਲੇ ਗੁਰਦੁਆਰੇ ਜਿਹੜੀ ਆ ਬਾਬਾ ਜੀ ਦੀ ਬਰਸੀ ਹੁੰਦੀ ਆ। ਸੋ ਅਸੀਂ ਹਰ ਸਾਲ ਉੱਥੇ ਜਾਂਦੇ ਹਾਂ, ਕਦੀ ਦਿਨੇ ਚਲ ਗਏ, ਕਦੀ ਸ਼ਾਮ ਦੇ ਟਾਈਮ। ਸੋ ਅਸੀਂ ਚੱਲੇ ਹਾਂ ਹੁਣ ਗੁਰਦੁਆਰਾ ਸਾਹਿਬ। ਆ ਜਾਓ ਵੀ, ਆ ਜਾਓ, ਚੱਲੀਏ ਚੱਲੀਏ। ਚਾਬੀ ਲੈ ਲਈ? ਆ ਜਾਓ ਬੱਚਾ ਪਾਰਟੀ। ਹੈਲੋ,
ਯੈਸ ਯੈਸ, ਚਲੋ।
ਚਲੋ ਜੀ, ਚੱਲੀਏ। ਲਓ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ। ਵਾਹਿਗੁਰੂ ਵਾਹਿਗੁਰੂ।
ਇੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੈ।
ਵਾਹ,
ਚਲੋ ਇੱਥੇ ਉਤਾਰ ਦੋ ਤੇ ਗੱਡੀ 'ਚ।
ਗੱਡੀ ਕਿੱਥੇ ਲਾਏਗਾ ਵਰੁਣ?
ਇੱਥੇ ਲਾ ਦਿਓ ਗੱਡੀ, ਇੱਥੇ ਉਤਾਰ ਦਿਓ ਮੈਨੂੰ।
ਆ।
ਇਸ ਤੋਂ ਪਹਿਲਾਂ ਇਹ ਦੇਵੀ ਦੇ ਉਪਾਸਕ ਸਨ। ਮਲਸੀਆਂ ਵਿੱਚ ਆਖੀਐ ਭਾਗੀਰਥ ਕਾਲੀ ਗੁਣ ਗਾਵੈ, ਭਾਈ ਗੁਰਦਾਸ ਸਾਹਿਬ ਜੀ ਨੇ ਜ਼ਿਕਰ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਭਰੀ ਦ੍ਰਿਸ਼ਟੀ ਪਾਈ। ਘੁਮਿਆਰ ਗੁਰ ਘਣ ਘਣ ਕੱਢੇ ਖੋਟ, ਅੰਦਰੋਂ ਰੱਖੇ ਹੱਥ ਦੇ, ਬਾਹਰੋਂ ਮਾਰੇ ਚੋਟ। ਹੁੰਦਾ ਹੈ ਨਾ, ਉਹਦਾ ਇੱਕ ਹੱਥ ਅੰਦਰ ਹੁੰਦਾ ਹੈ ਤੇ ਇੱਕ ਬਾਹਰ ਹੁੰਦਾ ਹੈ। ਅੰਦਰ ਹੱਥ ਰੱਖਦਾ ਹੈ ਵੀ ਕਿਧਰੇ ਟੁੱਟ ਹੀ ਨਾ ਜਾਵੇ। ਗੁਰੂ ਸਿੱਖ ਨੂੰ ਟੁੱਟਣ ਵੀ ਨਹੀਂ ਦਿੰਦਾ। ਬਾਹਰੋਂ ਚੋਟਾਂ ਮਾਰ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾ। ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵਕਤ ਥੜੇ ਬਣਾਉਂਦੇ ਹਨ, ਕਸਵੱਟੀਆਂ ਤਾਂ ਲੱਗੀਆਂ ਪੈਣਾ ਨਹੀਂ। ਰਾਮਾ ਜੀ ਆਖਣ ਲੱਗੇ, ਤੁਹਾਡੀ ਉਮਰ ਵਡੇਰੀ ਹੋ ਗਈ ਹੈ, ਤੁਹਾਨੂੰ ਸਮਝ ਨਹੀਂ, ਪਤਾ ਨਹੀਂ ਲੱਗਦਾ ਹੈ। ਗੁਰੂ ਰਾਮਦਾਸ ਜੀ ਮਹਾਰਾਜ ਆਖਣ ਲੱਗੇ, ਬਾਰ-ਬਾਰ ਬਖਸ਼ਿਤ ਹੋ ਮੋਹੀ, ਅਪਰਾਧੀ ਹੋ ਮੂਰਖ ਕੋਹੀ। ਮਹਾਰਾਜ, ਮੂਰਖਾਂ ਨੂੰ ਤੁਸੀਂ ਫਿਰ ਗਲ ਨਾਲ ਲਾ ਲੈਂਦੇ ਹੋ, ਸਾਡੇ ਵਰਗੀਆਂ ਦੀਆਂ ਫਿਰ ਗੱਲਾਂ ਵਿੱਚ ਆ ਜਾਂਦੇ ਹੋ। ਤੁਹਾਡੇ ਵਰਗਾ ਵੀ ਕੋਈ ਭੋਲਾ ਹੋ ਸਕਦਾ ਹੈ। ਜਿੱਥੇ ਪਰਮੇਸ਼ਰ ਦੇ ਹੋਰ ਬਹੁਤ ਸਾਰੇ ਨਾਮ ਹਨ, ਉਸੇ ਉਸ ਉਹਦਾ ਨਾਮ ਭੋਲਾ ਵੀ ਹੈ, ਭੋਲਾ ਵੀ ਬੜਾ ਹੈ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨ ਛੂਟੈ ਮੋਹੇ। ਏਕ ਸਮੇਂ ਮੋਕੋ ਗੈ ਬਾਂਧੇ, ਤਉ ਫੁਨ ਮੋ ਪੈ ਜਵਾਬ ਨ ਹੋਏ। ਮੈਂ ਗੁਣ ਬੰਧ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ।
ਇਹਨਾਂ ਗੁਰਮਤਿ ਸਮਾਗਮਾਂ ਵਿੱਚ, ਸੰਤ ਸਮਾਗਮਾਂ ਵਿੱਚ ਪਹੁੰਚੇ ਹਨ, ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਿਹਾ ਜਾਂਦਾ ਹੈ। ਸਾਡੇ ਦਰਮਿਆਨ ਸਾਡੇ ਇਲਾਕੇ ਦੀ ਮਾਣਯੋਗ ਸ਼ਖਸੀਅਤ ਸਰਦਾਰ ਅਮਨਦੀਪ ਸਿੰਘ, ਐਸਐਚਓ ਥਾਣਾ ਸਦਰ ਗੁਰਦਾਸਪੁਰ ਜੋ ਕਿ ਹਨ, ਉਹ ਪਹੁੰਚੇ ਨੇ, ਇੱਕ ਘੰਟੇ ਵਾਸਤੇ ਸੰਗਤਾਂ ਨੂੰ ਇਲਾਹੀ ਕੀਰਤਨ ਦੇ ਨਾਲ ਜੋੜਨਗੇ। ਸਿੰਘ ਸਾਹਿਬ ਜੀ ਨੇ ਬਹੁਤ ਵਡਮੁੱਲੀਆਂ ਵਿਚਾਰਾਂ ਹਰਖੋਵਾਲ ਵਾਲੀ ਸਮੁੱਚੀ ਸੰਪਰਦਾ ਦੇ ਪ੍ਰਥਾਇ ਕੀਤੀਆਂ ਹਨ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਸੱਚਖੰਡ ਵਾਸੀ ਸੰਤ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਸ਼ਖਸੀਅਤ ਤੌਰ ਦੇ ਉੱਤੇ ਬੜੀ ਭਲੀ ਭਾਂਤ ਜਾਣਦੇ ਹਾਂ। ਇੱਕ ਵਾਰ ਸਤਿਕਾਰਯੋਗ ਵੀਰ ਵਰਿਆਮ ਸਿੰਘ ਜੀ ਦੇ ਨਾਲ ਅਸੀਂ ਡਿਊਟੀ ਤੇ ਜਾ ਰਹੇ ਸਾਂ ਦਰਬਾਰ ਸਾਹਿਬ ਨੂੰ, ਤੇ ਸਾਨੂੰ ਡੇਰੇ ਤੋਂ ਬਾਹਰ ਸੈਰ ਕਰਦੇ ਮਿਲੇ। ਮਿਲਦਿਆਂ ਮਿਲਦਿਆਂ ਹੱਥ ਵਿੱਚ ਮਾਲਾ ਫੜੀ ਹੋਈ ਹੈ, ਅਸੀਂ ਫਤਿਹ ਬੁਲਾਉਣ ਵਾਸਤੇ ਰੁਕੇ ਹਾਂ ਤੇ ਜਦੋਂ ਫਤਿਹ ਬੁਲਾ ਕੇ ਤੁਰਨ ਲੱਗੇ ਤੇ ਸਾਨੂੰ ਪੁੱਛਦੇ ਨੇ ਕਿ ਸਿੱਖੋ ਸਿੰਘੋ ਕਿੱਧਰ ਚੱਲੇ ਹੋ? ਤੇ ਅਸੀਂ ਜਵਾਬ ਦਿੱਤਾ ਕਿ ਬਾਬਾ ਜੀ ਡਿਊਟੀ ਤੇ ਚੱਲੇ ਹਾਂ ਦਰਬਾਰ ਸਾਹਿਬ। ਤੇ ਸਾਨੂੰ ਇੱਕੋ ਬੇਨਤੀ ਕੀਤੀ, ਪਰਕਰਮਾ ਕਰਦਿਆਂ ਨਿਤਨੇਮ ਕਰਨਾ ਹੈ, ਮੂਲ ਮੰਤਰ ਦਾ ਜਾਪ ਕਰਨਾ ਹੈ, ਟ੍ਰੇਨ ਵਿੱਚ ਬੈਠਿਆਂ ਮੂਲ ਮੰਤਰ ਦਾ ਜਾਪ ਕਰਿਓ। ਬੜੀਆਂ ਭੈੜੀਆਂ ਬਿਰਤੀਆਂ ਟ੍ਰੇਨਾਂ ਵਿੱਚ ਸਫ਼ਰ ਕਰਦੀਆਂ ਹੁੰਦੀਆਂ ਨੇ ਤੇ ਬਾਣੀ ਦਾ ਪ੍ਰਤਾਪ ਹੁੰਦਾ ਹੈ, ਕਈ ਵਾਰ ਬਾਣੀ ਪੜ੍ਹਨ ਵਾਲੇ ਮਾੜਿਆਂ ਦਾ ਵੀ ਉਧਾਰ ਕਰ ਦਿੰਦੇ ਹੁੰਦੇ ਨੇ। ਸੋ ਤੁਹਾਡੇ ਕੋਲੋਂ ਗੁਰਸਿੱਖਾਂ ਵਰਗੀ ਸਮੈਲ ਵਾਸ਼ਨਾ ਆਉਂਦੀ ਹੈ। ਸੋ ਉਹਨਾਂ ਗੁਰਸਿੱਖਾਂ ਦਾ ਜੀਵਨ ਉੱਚਾ ਹੁੰਦਾ ਹੈ ਜਿਹੜੇ ਆਪ ਤਾਂ ਤਰਦੇ ਨੇ ਤੇ ਦੂਜਿਆਂ ਨੂੰ ਵੀ ਤਾਰ ਲੈਂਦੇ ਨੇ। ਬਹੁਤ ਸਾਰੀਆਂ ਸ਼ਖਸੀਅਤਾਂ ਬਾਬਾ ਜੀ ਨੂੰ ਚੰਗੀ ਭਲੀ ਭਾਂਤ ਜਾਣਦੀਆਂ ਨੇ ਔਰ ਵਾਕਿਆ ਹੀ ਜੇ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਨਾਮ ਪ੍ਰਾਪਤ ਕੀਤਾ, ਨਾਮ ਜਪਿਆ, ਨਾਮ ਵਿੱਚ ਜੀਵਿਆ ਵੀ, ਉਹਨਾਂ ਦਾ ਬੜਾ ਵੱਡਾ ਜੀਵਨ ਹੈ। ਅਕਸਰ ਹੀ ਸਤਿਕਾਰਯੋਗ ਭਾਈ ਜਸਵੀਰ ਸਿੰਘ ਜੀ, ਉਹਨਾਂ ਕੋਲੋਂ ਉਹਨਾਂ ਦਾ ਜੀਵਨ ਸੁਣਿਆ, ਜਾਂ ਭਾਈ ਦਲਵਿੰਦਰ ਸਿੰਘ ਜੀ ਹੇਮਰਾਜਪੁਰ, ਉਹਨਾਂ ਕੋਲੋਂ ਵੀ ਉਹਨਾਂ ਦਾ ਜੀਵਨ ਸੁਣਦੇ ਰਹੇ ਹਾਂ ਕਿ ਬੜੀਆਂ ਰੌਚਕ ਗੱਲਾਂ ਉਹਨਾਂ ਦੇ ਜੀਵਨ ਵਿੱਚ ਹਨ।
ਵਾਹਿਗੁਰੂ ਜੀ। ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ।
ਕੇਸਾਂ ਕਾ ਕਰ ਚਵਰ ਡੁਲਾਵਾ, ਕੇਸਾਂ ਕਾ ਕਰ ਚਵਰ ਡੁਲਾਵਾ, ਚਰਨ ਧੂੜ ਮੁਖ ਲਾਈ। ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ। ਪੱਖਾ ਫੇਰੀ ਪਾਣੀ ਟੋਵਾ, ਹਰ ਜਨ ਕੇ ਪੀਸਣ ਪੀਸ ਕਮਾਵਾ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਕੇਸਾਂ ਕਾ ਕਰ ਚਵਰ ਡੁਲਾਵਾ, ਕੇਸਾਂ ਕਾ ਕਰ ਚਵਰ ਡੁਲਾਵਾ, ਚਰਨ ਧੂੜ ਮੁਖ ਲਾਈ। ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ। ਪਾਕ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਪਾਕ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਪਰਵਾਨ ਗੜੀ ਸੇ ਇਹ ਆਏ, ਸਫਲ ਤਿਨਾ ਕੇ ਕਾਮਾ। ਕੇਸਾਂ ਕਾ ਕਰ ਚਵਰ ਡੁਲਾਵਾ, ਕੇਸਾਂ ਕਾ ਕਰ ਚਵਰ ਡੁਲਾਵਾ, ਚਰਨ ਧੂੜ ਮੁਖ ਲਾਈ। ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ।
ਹੋਣੀ ਵਿੱਚ ਆਕਾਸ਼ ਦੇ ਰੋਣ ਲੱਗੀ, ਕੋਲ ਰੱਖਿਆ ਅਜੀਤ ਜੁਝਾਰ ਵੀ ਨਾ, ਕੋਲ ਰੱਖਿਆ ਅਜੀਤ ਜੁਝਾਰ ਵੀ ਨਾ।
ਮਹਾਨੂਰ ਬਹਾਰਾਂ ਦੇ ਜਨਮਦਾਤਾ, ਛੇੜਾਂ ਕਿਸ ਤਰ੍ਹਾਂ ਤੇਰੀ ਗੁਲਜ਼ਾਰ ਦੀ ਗੱਲ। ਫੁੱਲ ਕੁੱਲ ਕਾਇਨਾਤ ਦੇ ਟੁੱਟ ਪੈਣੇ ਜੁਝਾਰ ਦੀ ਗੱਲ। ਬੁੱਢੇ ਅਰਸ਼ ਦੀ ਕਮਰ ਨਾ ਟੁੱਟ ਜਾਵੇ, ਛੇੜੀ ਤਾਈਓ ਨਹੀਂ ਅਜੇ ਦੀਵਾਰ ਦੀ ਗੱਲ। ਗਿੱਠ ਗਿੱਠ ਲਾਲੀਆਂ ਚੜ੍ਹਦੀਆਂ ਕਿਣਕਿਆਂ ਤੇ, ਛਿੜਦੀ ਜਦੋਂ ਵੀ ਤੇਰੇ ਪਰਿਵਾਰ ਦੀ ਗੱਲ, ਛਿੜਦੀ ਜਦੋਂ ਵੀ ਤੇਰੇ ਪਰਿਵਾਰ ਦੀ ਗੱਲ।